ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਤਾਂ ਅੱਜ ਆਪਾਂ rumen ਤੇ ਗੱਲ ਕਰਨੀ ਆ ਪਸ਼ੂਆਂ ਦੇ, ਮਤਲਬ ਆਮ ਕਹਾਵਤ ਦੇ ਵਿੱਚ ਵੀ ਪਸ਼ੂਆਂ ਦੇ ਆਦੇ ਮੈਂ ਚੀਜ਼ ਇੱਕ ਗੋਹਾ ਵੀ ਦਿਖਾਉਣਾ ਸੀ, ਉਹਨੇ ਵੱਢਤਾ ਉਦੋਂ ਨੂੰ। ਵੀ rumen ਤੇ ਜਿਹੜੀ ਗੱਲ ਕਰਨੀ ਆ ਆਪਾਂ ਵੀ ਜਦੋਂ ਇਹਦੇ ਵਿੱਚ ਅੰਦਰ ਫਾਲਟ ਪੈਂਦਾ ਵੀ ਸਭ ਤੋਂ ਪਹਿਲਾਂ ਕਿਵੇਂ ਤੁਹਾਨੂੰ ਪਤਾ ਲੱਗਣਾ। ਸਭ ਤੋਂ ਪਹਿਲਾਂ ਇਹੀ ਪਤਾ ਲੱਗਣਾ, ਜਿਵੇਂ ਹੁਣ ਇਹ ਗੋਹਾ ਕੀਤਾ ਹੋਇਆ ਸੀਗਾ, ਠੀਕ ਹੈ, ਜਿਹੜਾ ਵੀ ਅੰਦਰੋਂ ਖਰਾਬ ਆ। ਜਿਵੇਂ ਹੁਣ ਮੈਨੂੰ ਇਹਨੂੰ ਪਹਿਲਾਂ ਤੋਂ ਅਸੀਂ 2019 ਤੋਂ ਰੋਮਨ ਪਾਵਰ ਦੀਆਂ ਗੋਲੀਆਂ ਵਰਤਣ ਲੱਗੇ ਸੀਗੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਤਾਂ ਉਹ ਵੀ ਉਸੇ ਕੰਪਨੀ ਦੀਆਂ ਆਉਂਦੀਆਂ ਜਿਨ੍ਹਾਂ ਦਾ ਮਤਲਬ ਜਿਵੇਂ ਬੜਾ ਕਾਫ ਆਉਂਦਾ। ਤਾਂ ਸਭ ਤੋਂ ਪਹਿਲਾਂ ਇਹਨਾਂ ਦੀ ਇਹ ਸਭ ਤੋਂ ਮਸ਼ਹੂਰ ਹੋਈ ਸੀਗੀ। ਇਹ ਜਦੋਂ ਪਸ਼ੂ ਤੁਹਾਨੂੰ ਪਤਾ ਵੀ ਕਰੜਾ ਗੋਹਾ ਕਰਦਾ ਕੋਈ ਵੀ ਹੈ, ਹਜੇ ਨਾਗਣੀ ਨੇ ਵੀ ਮਤਲਬ ਥੋੜ੍ਹਾ ਜਿਹਾ ਕਰੜਾ ਗੋਹਾ ਕੀਤਾ, ਤਾਂ ਮਤਲਬ ਜਿਹੜਾ ਗੋਬਰ ਹੈ, ਗੋਬਰ ਦੇ ਵਿੱਚ ਟੋਆ ਨਹੀਂ ਪਿਆ। ਤਾਂ ਜਿਵੇਂ ਇਹ ਮੱਝ ਹੈ ਜਿਹੜੀ ਹੁਣ ਆਪਣੀ ਇਹ ਬਸੰਤੀ ਆ ਗਈ, ਮੁਕਤਸਰ ਵਾਲੀ ਕਹਿ ਦਿੰਦੇ ਆ, ਸਾਰੇ ਭਰਾ ਦੇਖਦੇ ਆ। ਤਾਂ ਇਹ ਥੋੜ੍ਹਾ ਜਿਹਾ ਇਹ ਚੀਜ਼ ਮੰਨਦੀ ਹੈ, ਵਿੱਤ ਥੋੜ੍ਹਾ ਖਾਣੋਂ ਪੀਣੋਂ ਘੱਟ ਜਾਂਦੀ ਹੈ। ਤੇ ਜੇ ਇਹਦਾ ਗੋਬਰ ਦੇਖੋ ਤੁਸੀਂ, ਦੇਖੋ ਵੀ ਥੋੜ੍ਹਾ ਜਿਹਾ ਪਤਲਾ ਟਾਈਪ ਹੈ। ਇਹਨੇ ਜਦੋਂ ਵੀ ਗੋਬਰ ਕਰਨਾ, ਗੋਬਰ ਦੇ ਵਿੱਚ 1 ਇੰਚ 1.5 ਇੰਚ ਦਾ ਥੱਲੇ ਟੋਆ ਪੈ ਜਾਂਦਾ ਤੇ ਦੂਜਾ ਗੋਬਰ ਭਾਵੇਂ ਥੋੜ੍ਹਾ ਕਰੇ ਜ਼ਿਆਦਾ ਕਰੇ, ਸਾਈਡਾਂ ਨੂੰ ਫੈਲ ਜਾਂਦਾ, ਵਿੱਚ ਟੋਆ ਰਹਿੰਦਾ, ਠੀਕ ਹੈ। ਇਹ ਸਭ ਤੋਂ ਬਿਹਤਰ ਉਹੀ ਗੋਹਾ ਹੁੰਦਾ। ਤਾਂ ਜਿਹੜਾ ਦੂਜਾ ਗੋਹਾ ਜਿਵੇਂ ਕਰਤਾ, ਜਿਵੇਂ ਮੈਂ ਤੁਹਾਨੂੰ ਹੋਰ ਵੀ ਦਿਖਾਉਣਾ, ਆਦੇ ਇਹਨੇ ਵੀ ਥੋੜ੍ਹਾ ਜਿਹਾ ਮਤਲਬ ਜਿਹੜਾ ਕਰੜਾਪਣ ਥੋੜ੍ਹਾ ਜਿਹਾ ਆਇਆ ਵੀ ਮਤਲਬ ਹਜੇ ਟੋਆ ਨਹੀਂ ਬਣਿਆ, ਉਸ ਲੋਟ ਦਾ ਟੋਆ ਬਣਿਆ ਤੇ ਜਿਵੇਂ ਮੰਨ ਲਾ ਜੇ ਇੱਕ ਥਾਂ ਤੇ ਸਿੱਟਦੀ ਤਾਂ ਇਹ ਟੋਆ ਬਣਦਾ। ਇਹਦਾ ਵੀ ਤੁਸੀਂ ਗੋਬਰ ਕਹਿ ਸਕਦੇ ਆ ਵੀ ਠੀਕ ਹੈ, ਠੀਕ ਹੈ। ਤੇ ਜਿਹੜਾ ਜ਼ਿਆਦਾ ਮਤਲਬ ਕਰੜਾ ਗੋਹਾ ਆਉਂਦਾ ਤਾਂ ਉਹਦੇ ਵਿੱਚ ਪ੍ਰੋਬਲਮ ਹੀ ਹੁੰਦੀ ਹੈ ਉਦੋਂ ਪਸ਼ੂ ਦੇ ਅੰਦਰ, ਮਿਹਦੇ 'ਚ ਕਹਿ ਲਓ, ਲੀਵਰ 'ਚ ਕਹਿ ਲਓ, ਠੀਕ ਹੈ, ਹਾਜ਼ਮੇ 'ਚ ਕਹਿ ਸਕਦੇ ਹਾਂ। ਤਾਂ ਇਹਦੇ ਵਾਸਤੇ ਜਿਹੜਾ ਹਾਜ਼ਮਾ ਲੋਟ ਕਰਨ ਵਾਸਤੇ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਦਿਖਾਉਣਾ ਚੀਜ਼। ਤਾਂ ਇਹ ਡੱਬਾ ਆਉਂਦਾ ਜੀ, ਇਹ ਤੁਸੀਂ ਦੇਖ ਸਕਦੇ ਆ ਗੌਰ ਦੇ ਨਾਲ ਹੀ, ਸਕਰੀਨਸ਼ਾਟ ਲੈ ਲਿਆ ਕਰੋ ਨਾਲ ਦੀ ਨਾਲ, ਠੀਕ ਹੈ। ਇਹ ਤੁਸੀਂ ਕੀ ਕਰਨਾ, ਜਦੋਂ ਸਟਾਰਟਿੰਗ ਕਰਨੀ ਆ, ਆਦੇ ਹੁਣ ਜਿਵੇਂ ਸਟਾਰਟਿੰਗ ਕੀਤੀ ਆ, ਇੰਨਾ ਇੰਨਾ ਡੱਬਾ ਕੱਢਤਾ, ਠੀਕ ਹੈ। ਇਹਨੂੰ ਜਾ ਕੇ ਹੁਣ ਸਟਾਰਟਿੰਗ ਉਹ ਮੈਸਾਂ ਨੂੰ ਜਿਹੜੀਆਂ ਨੂੰ ਕਰਨੀ ਆ, ਕਿਉਂਕਿ ਜਦੋਂ ਜ਼ਿਆਦਾ ਦੁੱਧ ਲੈਣਾ ਤਾਂ ਬਾਈ ਮਾੜਾ ਮੋਟਾ ਜਦੋਂ ਪ੍ਰੋਬਲਮ ਪੈਂਦੀ ਹੈ ਤੇ ਫਿਰ ਹਾਜ਼ਮੇ ਸੈੱਟ ਕਰਨ ਵਾਸਤੇ, ਭੁੱਖ ਲੱਗਣ ਵਾਸਤੇ ਵੀ ਚੀਜ਼ਾਂ ਦੇਣੀਆਂ ਪੈਂਦੀਆਂ। ਜਦੋਂ ਤਾਂ ਵੀ ਇਹਦੇ ਵਿੱਚ ਤੁਹਾਨੂੰ ਪਤਾ ਕਿਵੇਂ ਲੱਗੂ, ਜਿਵੇਂ ਹੁਣ ਨਵੀਂ ਤੂੜੀ ਆ ਗਈ, ਨਵੀਂ ਤੂੜੀ ਨਾਲ ਅੱਧੇ ਭਰਾ ਕਹਿੰਦੇ ਆ ਬੰਨ ਪੈ ਗਿਆ ਜੀ, ਐਂ ਹੋ ਗਿਆ, ਬਹੁ ਹੋ ਗਿਆ, ਨਵੀਂ ਤੂੜੀ ਨਾ ਪਾਓ, ਐਂ ਨਾ ਹੋ, ਹਨਾ। ਪਰ ਜਦੋਂ ਵੀ ਦੇਖੋ ਤੂੜੀ ਬਿਨਾਂ ਸਰਦਾ ਨਹੀਂ, ਤੂੜੀ ਮੁੱਕ ਗਈ, ਨਵੀਂ ਪਾਉਣੀ ਪਊਗੀ। ਪਰ ਜੇ ਤੂੜੀ ਨਵੀਂ ਪਾਉਣੀ ਪਊਗੀ ਤਾਂ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਆ, ਜਿਵੇਂ ਇਹ ਤੁਹਾਨੂੰ ਮੈਂ ਗੋਲੀਆਂ ਦਿਖਾਈਆਂ ਰੋਮਨ ਪਾਵਰ ਦੀਆਂ, ਇਹ ਅਸੀਂ ਕੀ ਕਰਦੇ ਹਾਂ, ਜਿਹੜਾ ਪਸ਼ੂ ਰੁਕਦਾ ਪਹਿਲੇ ਦਿਨ ਉਹਨੂੰ 4 ਗੋਲੀਆਂ ਸਟਾਰਟਿੰਗ ਦੇ ਵਿੱਚ ਦੇਣੀਆਂ, ਦੂਜੇ ਦਿਨ ਵੀ ਉਹਨੂੰ 4 ਗੋਲੀਆਂ ਦੇਣੀਆਂ, ਉਦੋਂ ਬਾਅਦ ਤੁਸੀਂ 2-2 ਗੋਲੀਆਂ ਦਿੰਦੇ ਰਹਿਣਾ। ਹਾਂ, ਤੇ 10 ਦਿਨ ਲਗਾਤਾਰ ਦੇ ਦਿਓ, ਤਾਂ ਉਦੋਂ ਬਾਅਦ ਤੁਸੀਂ ਦੇਖੀ ਚੱਲਿਓ, ਪਸ਼ੂ ਦੇ ਫਰਕ ਦੇਖਿਓ, ਪਸ਼ੂ ਦਾ ਮਤਲਬ ਗੋਬਰ ਦੇ ਵਿੱਚ ਫਰਕ ਦੇਖਿਓ। ਜਦੋਂ ਲੀਵਰ ਦੇ ਵਿੱਚ ਹਾਜ਼ਮਾ ਜ਼ਿਆਦਾ ਚੰਗਾ ਬਣ ਗਿਆ, ਪਸ਼ੂ ਨੇ ਦੁੱਧ ਵੀ ਆਟੋਮੈਟਿਕ ਚੰਗਾ ਦੇਣੀ ਦੇਣਾ। ਮਿੱਤਰੋ, ਇਹ ਗੱਲ ਹਮੇਸ਼ਾ ਯਾਦ ਰੱਖਿਓ, ਮਜ਼ਾਕ ਦੇ ਵਿੱਚ ਨਾ ਲੈ ਕੇ ਜਾਇਆ ਕਰੋ।
ਜੇ ਪਸ਼ੂ ਅੰਦਰੋਂ ਤੰਦਰੁਸਤ ਹੈ ਤਾਂ ਪਸ਼ੂ ਠੀਕ ਹੋਊਗਾ। ਨਾਲੇ ਤੁਹਾਨੂੰ ਐਂ ਨਹੀਂ ਇਹ ਆਖਿਆ ਵੀ ਤੁਸੀਂ ਇੰਨੇ ਦਿਨ ਦੇਣੀਆਂ ਲਗਾਤਾਰ ਦੇਈ ਚਲੋ, ਨਹੀਂ ਨਹੀਂ, ਠੀਕ ਹੈ, ਨੁਕਸਾਨ ਨਹੀਂ ਬਿਨਾਂ ਗੱਲ ਤੋਂ, ਫਾਲਤੂ ਪੈਸਾ ਨਹੀਂ ਲਾਉਣਾ ਬਿਨਾਂ ਗੱਲ ਤੋਂ। ਆਪਾਂ ਪੈਸਾ ਉੱਥੇ ਹੀ ਲਾਉਣਾ ਜਿੰਨੀ ਕੁ ਆਪਾਂ ਨੂੰ ਲੋੜ ਹੈ। ਪਹਿਲੇ ਦਿਨ 4 ਦੇ ਦਿਓ, ਦੂਜੇ ਦਿਨ 4 ਦੇ ਦਿਓ, ਉਦੋਂ ਬਾਅਦ ਤੁਸੀਂ 10 ਦਿਨ ਲਗਾਤਾਰ ਦੋ ਦੋ ਗੋਲੀਆਂ ਦੇਣੀਆਂ, 12 ਦਿਨ ਗੋਲੀਆਂ ਦੇਣੀਆਂ ਬਸ ਸਿਰਫ, ਠੀਕ ਹੈ। 12 ਦਿਨ ਦੇ ਕੇ ਤਾਂ ਤੁਸੀਂ ਤੀਜੇ ਚੌਥੇ ਦਿਨ ਦੇਖਿਓ, ਜਿਵੇਂ ਅੱਗੇ ਸਿਆਣੇ ਕਹਿੰਦੇ ਹੁੰਦੇ ਵੀ ਮੈਂ ਤਾਂ ਲੱਕੜਾਂ ਚੱਬਣ ਲਾ ਦੂੰ ਲੱਕੜਾਂ, ਠੀਕ ਹੈ, ਤਾਂ ਫਿਰ ਉਹ ਲੱਕੜਾਂ ਚੱਬਣ ਲੱਗਦੀਆਂ ਬਾਈ। ਤਾਂ ਫਿਰ ਜਾ ਕੇ ਜਦੋਂ ਲੱਕੜਾਂ ਚੱਬਣ ਲੱਗਦੀਆਂ, ਫਿਰ ਤੋਕੜਾਂ ਤੱਕ ਲਾ ਕੇ ਜਿਹੜਾ ਤੁਸੀਂ ਦੁੱਧ ਆ ਜਿਹੜਾ ਮੇਨਟੇਨ ਤੁਸੀਂ ਰੱਖ ਸਕਦੇ ਆ, ਠੀਕ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਹੌਲੀ ਹੌਲੀ ਜੇ ਆਪਾਂ ਵਰਤਾਂਗੇ ਤਾਂ ਆਪਾਂ ਨੂੰ ਪਤਾ ਲੱਗਣਾ, ਤਾਂ ਨਹੀਂ ਇਹ ਚੀਜ਼ ਦਾ ਨਹੀਂ ਪਤਾ ਲੱਗਣਾ। ਤਾਂ ਉਹ ਵੀ ਅੱਜ ਆਈਡੀਆ ਬਣੇ ਸੀਗੇ, ਅੱਜ ਕਾਫੀ ਭਰਾ ਕਹਿੰਦੇ ਸੀ ਆਹ ਪ੍ਰੋਬਲਮ ਆਉਂਦੀ ਆ, ਆਹ ਪ੍ਰੋਬਲਮ ਆਉਂਦੀ ਆ। ਬਾਕੀ ਦੇਖੋ ਜਿਹੜੀ ਇਹ ਦਵਾਈ ਦੇ ਨਾਲ ਨਾਲ ਇਹ ਨੰਬਰ ਹੈ ਜੀ, ਤੁਸੀਂ ਦੇਖ ਸਕਦੇ ਹੋ ਪੂਰਾ ਕਲੀਅਰ ਨੰਬਰ ਹੈ 8607713145, ਠੀਕ ਹੈ। ਇਹ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਆ। ਤਾਂ ਜੇ ਕੋਈ ਵੀ ਭਰਾ ਨੂੰ ਪੁੱਛਣਾ ਹੁੰਦਾ, ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਇਹਦੇ ਨਾਲ ਕਹਿੰਦੇ ਹੁੰਦੇ ਫਰਕ ਕੋਈ ਨਹੀਂ। ਜਿਹੜੀ ਚੀਜ਼ ਦਾ ਜੇ ਰਿਜ਼ਲਟ ਨਾ ਲਵੋਗੇ, ਅੱਜ ਤੱਕ ਜਿਹੜੀ ਆਹ ਰਿਜ਼ਲਟ ਵਾਸਤੇ ਮੈਂ ਦਾਅਵਾ ਕਰ ਸਕਦਾ, ਜੇ ਕੋਈ ਵੀ ਬੰਦਾ ਚੈਲੰਜ ਕਰ ਜੇ, ਠੀਕ ਹੈ, ਵੀ ਨਹੀਂ ਯਾਰ ਵੀ ਐਵੇਂ ਹੀ ਕਰੀ ਜਾਂਦੇ ਆ। ਤੇ ਜਿਹੜੇ ਭਰਾ ਸਾਡੇ ਨਾਲ 2019 ਤੋਂ ਜਾਣ ਲੱਗਿਆ ਮੇਲਿਆਂ ਦੇ ਵਿੱਚ, ਜਦੋਂ ਪਹਿਲੀ ਵਾਰ ਚਵਾਂਗਾ ਹੋਊਗਾ, ਤਾਂ ਉਦੋਂ ਤੋਂ ਇਹ ਗੋਲੀ ਆਪਣੇ ਘਰੋਂ ਨਹੀਂ ਦਿੱਤੀ ਵੀਰੇ ਆਪਾਂ, ਜਾਣੀ ਕਿ ਵੀ ਘਰੋਂ ਕੱਢੀ ਨਹੀਂ, ਠੀਕ ਹੈ। ਇਹ ਗੋਲੀ ਹਮੇਸ਼ਾ ਆਪਣੇ ਘਰੇ ਜਦੋਂ ਮਰਜ਼ੀ ਆ ਕੇ ਦੇਖ ਲਿਓ ਵੀ ਇਹ ਗੋਲੀਆਂ ਹੋਣਗੀਆਂ। ਜਿਹੜਾ ਪਸ਼ੂ ਮਤਲਬ ਭੁੱਖ ਦੇ ਵਿੱਚ ਪ੍ਰੋਬਲਮ ਆ ਗਈ, ਗੋਹਾ ਕਰੜਾ ਜਿਹਾ ਕਰਨ ਲੱਗ ਗਿਆ, ਹੋਰ ਆ ਗਈ, ਠੀਕ ਹੈ, ਤੇ ਨਾਲ ਦੀ ਨਾਲ ਉਹਨੂੰ ਆਪਾਂ ਇਹ ਵਰਤਦੇ ਹਾਂ। ਵਰਤ ਕੇ ਤੀਜੇ ਦਿਨ ਅਜਮਾ ਕੇ ਦੇਖੋ, ਕਿਤੇ ਮੈਂ ਤੁਹਾਨੂੰ ਵੀਡੀਓ ਪਾਉਂਗਾ ਵੀ ਲਓ ਮਿੱਤਰੋ, ਆਹ ਸੰਨੀ ਛੱਡ ਦਿੰਦੀ ਹੈ, ਕੱਖ ਛੱਡ ਦਿੰਦੀ ਹੈ। ਆਪਾਂ ਫਿਰ 3 ਦਿਨ ਲਗਾਤਾਰ ਤੁਹਾਡੇ ਸਾਹਮਣੇ ਇਹ ਦਵਾਈ ਦੇ ਕੇ ਤਾਂ ਤੀਜੇ ਦਿਨ ਉਹਨੂੰ ਕੱਖ ਪਾ ਕੇ ਦਿਖਾਵਾਂਗੇ, ਤੇ ਜੇ ਇੱਕ ਡਾਲ ਵੀ ਛੱਡ ਗਈ ਤਾਂ ਮੈਂ ਦੇਣਦਾਰ ਹਾਂ। ਇਹ ਚੀਜ਼ਾਂ ਦੇਖੀਆਂ ਕਿਉਂਕਿ ਮੈਂ ਰਿਜ਼ਲਟ ਲੈਣਾ ਬਾਈ, ਮੈਂ ਕਿਤੇ ਉਹ ਕੰਮ ਨਹੀਂ ਕੀਤਾ, ਠੀਕ ਆ ਵੀ ਨਹੀਂ। ਤਾਂ ਸਭ ਤੋਂ ਪਹਿਲਾਂ ਵੀ ਇਹ ਰਿਜ਼ਲਟ ਨਾਲੇ ਇਹ ਆਏ ਨਹੀਂ ਸੀ ਵੀ ਇਹ ਕੰਪਨੀ ਕੋਲੋਂ ਆਂਗਾ, ਕੁਝ ਵੀ ਆਂਗਾ। ਤਾਂ ਸਭ ਤੋਂ ਪਹਿਲਾਂ ਜਦੋਂ ਮੁਕਤਸਰ ਵਾਲੀ ਮੱਝ ਲੈਤੀ ਆ, ਇਹ ਆਪਣੀ ਆ ਖੜੀ ਹੈ ਬਸੰਤੀ, ਇਹ ਮੈਂ ਬੱਲਮਗੜ੍ਹ ਤੋਂ ਲੈਤੀ ਸੀਗੀ। ਬੱਲਮਗੜ੍ਹ ਮੁਕਤਸਰ ਦਾ ਪਿੰਡ ਹੈ, ਠੀਕ ਹੈ। ਉਹ ਮੈਨੂੰ ਕਹਿੰਦਾ, ਉਦੋਂ ਉਹਨਾਂ ਦਾ ਬੱਸਾਂ ਦਾ ਕਰਕੇ ਉਹ ਜਾਂਦੇ ਰਹਿੰਦੇ ਸੀ, ਮੈਨੂੰ ਕਹਿੰਦਾ ਵੀ ਪਿੰਦੀ ਮੱਝ ਤਾਂ ਲੈ ਚੱਲਿਆ, ਮੈਂ ਆਹ ਚੀਜ਼ ਦਿੰਦਾ ਹੁੰਦਾ ਤੇ ਤੂੰ ਕਹਿੰਦਾ ਗੋਲੀਆਂ ਮੰਗਾ ਲੈ, ਇਹਦਾ ਵਿੱਤ ਥੋੜਾ, ਦੁੱਧ ਜ਼ਿਆਦੇ ਹੈ, ਕਿਉਂਕਿ ਮੇਲੇ ਦਾ ਟਾਈਮ ਹੁੰਦਾ, ਮੇਲਿਆਂ ਤੇ ਜਾ ਕੇ ਦੁੱਧ ਜ਼ਿਆਦੇ ਕੱਢਣਾ, ਤਾਂ ਹੀ ਇਹਨੇ ਤਿੰਨ ਮੇਲੇ ਉਦੋਂ ਵੀ ਜਿੱਤੇ। ਫਿਰ ਮੈਂ ਬਾਈ ਜੀ ਗੋਲੀਆਂ ਮੰਗਵਾਈਆਂ, ਮੈਂ ਕਿਹਾ ਵੀਰ ਬਣ ਕੇ ਤੂੰ ਜਾ। ਫਿਰ ਮੇਰਾ ਮਨਜੀਤ ਹੈ, ਰਾਜਪੁਰਾ ਪਿੰਡ ਆ ਉਹਨਾਂ ਦਾ ਸਰਸੇ ਦੇ ਕੋਲੇ, ਤਾਂ ਉਹ ਸਾਡਾ ਮਿੱਤਰ ਆ ਤੇ ਮੋਟਾ ਕਹਿ ਦਿੰਦੇ, ਤੁਸੀਂ ਜਾਣਦੇ ਹੋਵੋਗੇ ਸਾਰੇ ਉਹਨੂੰ ਚੌੜ ਦੇ ਵਿੱਚ। ਤਾਂ ਫਿਰ ਮਨਜੀਤ ਨੇ ਮਤਲਬ ਮਨਜੀਤ ਨੂੰ ਆਖਿਆ, ਮਨਜੀਤ ਨੂੰ ਮੈਂ ਫੋਟੋ ਭੇਜੀ, ਮੈਂ ਕਿਹਾ ਵੀਰ ਬਣ ਕੇ ਲਿਆ। ਫਿਰ ਮਨਜੀਤ ਨੇ ਮੈਨੂੰ ਦੋ ਡੱਬੇ ਲਿਆ ਕੇ ਦਿੱਤੇ, ਠੀਕ ਆ। ਫਿਰ ਅਸੀਂ ਘਰੇ ਜਦੋਂ ਮਤਲਬ ਵਰਤੇ ਤਾਂ ਐਂਡ ਲੱਗ ਗਿਆ ਬਾਈ। ਫਿਰ ਇਹ ਉਦੋਂ ਬਾਅਦ ਫਿਰ ਜਦੋਂ ਹੈ ਨਹੀਂ ਸੀਗਾ ਸਾਡੇ ਕੋਲ, ਕੰਟੈਕਟ ਨੰਬਰ ਆ ਗਿਆ ਇਹਨਾਂ ਦਾ, ਠੀਕ ਹੈ, ਕੰਪਨੀ ਦੇ ਉੱਤੇ ਲਿਖਿਆ ਸੀ, ਅਸੀਂ ਉਹਨਾਂ ਨੂੰ ਮਾਰਿਆ, ਉਹ ਕਹਿੰਦੇ ਅਸੀਂ ਯਾਰ ਸਪੈਸ਼ਲ ਬੰਦਾ ਭੇਜਿਆ ਕਰਾਂਗੇ ਤੁਹਾਡੇ ਕੋਲੇ, ਹਨਾ, ਤੁਸੀਂ ਫਾਰਮ ਵਾਲਾ। ਤੇ ਫਿਰ ਆਪਣੇ ਵੀਰ ਦੀ ਉਹਨਾਂ ਨੇ ਡਿਊਟੀ ਲਾਈ, ਠੀਕ ਹੈ। ਤੇ ਹਰ ਵਕਤ ਜਦੋਂ ਬਾਈ ਕੋਈ ਵੀ ਆਪਣੇ ਕੋਲੇ ਸਮਾਨ ਮੁੱਕਦਾ ਜਾਂ ਕੁਛ ਆ, ਜਾਂ ਇਹਨਾਂ ਨੂੰ ਰਾਤ ਬਰਾਤ ਵੀ ਪੈਂਦੀ ਹੈ, ਤਾਂ ਇਹ ਮੇਰੇ ਕੋਲ ਹੀ ਹੈ। ਕੱਲ ਵੀ ਇਹਨਾਂ ਨੂੰ ਸ਼ਾਮ ਹੋ ਗਈ, ਫਿਰ ਮੈਂ ਜਾਣ ਨਹੀਂ ਦਿੱਤਾ, ਮੈਂ ਕਿਹਾ ਕੋਈ ਨਾ ਕੱਲ ਨੂੰ ਤੋਰਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਤਾਂ ਆ ਜਾਓ। ਤਾਂ ਇਸ ਕਰਕੇ ਆ, ਤਾਂ ਜਿਹੜੀ ਸਾਰੀ ਚੀਜ਼ ਦਿਖਾਈ ਆ, ਤੁਸੀਂ ਜਦੋਂ ਅਜਮਾ ਕੇ ਦੇਖੋਗੇ ਤਾਂ ਇਹ ਚੀਜ਼ ਦੀ ਜ਼ਰੂਰ ਨਿਗਾਹ ਰੱਖਿਆ ਕਰੋ। ਨਵੀਂ ਤੂੜੀ ਵੇਲੇ ਵੀ ਪਸ਼ੂ ਕਰੜਾ ਜਾਂ ਗੋਹਾ ਨਾ ਕਰੇ, ਪਸ਼ੂ ਔਖਾ ਨਾ ਹੋਵੇ। ਜਦੋਂ ਪਸ਼ੂ ਗੋਹਾ ਕਰੜਾ ਕੁਰੜਾ ਕਰਨ ਲੱਗਿਆ, ਉਦੋਂ ਮਿੱਤਰੋ ਪ੍ਰੋਬਲਮ ਆ ਜਾਂਦੀ ਆ। ਮੁੜ ਕੇ ਲੱਖਾਂ ਦੇ ਪਸ਼ੂ ਹੁੰਦੇ ਆ, ਬੰਨ ਬੁੰਨ ਪੈ ਜਾਂਦਾ, ਮੁੜ ਕੇ ਹਜ਼ਾਰਾਂ ਰੁਪਏ ਆਪਾਂ ਗਾਲ ਦਿੰਦੇ ਆ। ਤੇ ਜੇ ਤੁਹਾਡਾ ਪਸ਼ੂ ਪਹਿਲਾਂ ਹੀ ਕਰੜਾ ਗੋਹਾ ਕਰਦਾ, ਤੁਸੀਂ ਇਹਨੂੰ ਵੀ ਛੱਡੋ, ਯਾਨੀ ਕਿ ਆਪਦਾ ਡਾਕਟਰ ਨੂੰ ਕਹਿ ਕੇ ਪਹਿਲਾਂ ਹੀ ਤਾਂ ਤੁਸੀਂ ਆਪਦਾ ਇਲਾਜ ਕਰਵਾ ਸਕਦੇ ਆ, ਠੀਕ ਆ। ਤੇ ਨਹੀਂ ਤੁਸੀਂ ਜਿਹੜੀ ਚੀਜ਼ ਮੈਂ ਦੱਸੀ ਹੈ ਤਾਂ ਵਰਤੋਗੇ ਪਹਿਲਾਂ ਹੀ ਕਲੀਅਰ, ਤਾਂ ਇਹ ਤਾਂ ਗੱਲ ਕਲੀਅਰ ਹੀ ਜਦੋਂ ਅਸੀਂ ਵਰਤਦੇ ਆ ਵੀ ਇਹ ਚੀਜ਼ ਮਤਲਬ ਪਹਿਲਾਂ ਹੀ ਜਿਹੜੀ ਕਲੀਅਰ ਮਤਲਬ ਹੋ ਜਾਂਦੀ ਹੈ, ਠੀਕ ਹੈ। ਤਾਂ ਇਹਦੇ ਵਿੱਚ ਐ ਨਹੀਂ ਹੁੰਦਾ ਵੀ ਪਿੰਦੀ ਨੇ ਆਹ ਕਹਿਤਾ, ਆਹ ਕਹਿਤਾ, ਵੀ ਪਤਾ ਨਹੀਂ ਊਂ ਕਹਿਤਾ। ਇਹਨੂੰ ਵੀ ਛੱਡੋ, ਤੁਸੀਂ ਸਾਈਡ ਤੇ ਰੱਖੋ। ਦੇਖੋ ਮੈਨੂੰ ਯਕੀਨ ਹੈ, ਜਿਹੜੇ ਭਰਾ ਤਾਂ ਸਾਡੇ ਆ ਆਪਣੇ ਜਿਹੜੇ ਤਾਂ ਵਰਤਦੇ ਆ ਤਾਂ ਵਰਤਦੇ ਆ ਬਾਈ, ਠੀਕ ਆ, ਉਹਨਾਂ ਨੇ ਤਾਂ ਉਹੀ ਵਰਤਣੀ ਆ। ਪਰ ਕਈ ਬੰਦੇ ਹੁੰਦੇ ਆ, ਜਿਵੇਂ 100 ਦੇ ਮਗਰ ਪੰਜ ਸੱਤ ਬੰਦੇ ਹੁੰਦੇ ਆ ਇਦਾਂ ਦੇ, ਹਨਾ, ਵੀ ਨਹੀਂ ਨਹੀਂ ਯਾਰ ਇਹ ਤਾਂ ਉਹੀ ਕਹਿਤਾ, ਨਹੀਂ ਕਹਿਤਾ, ਹਨਾ। ਭਾਵਾਂ ਦੀ ਮੰਨ ਲਓ ਵੀ ਤੁਸੀਂ ਮੈਨੂੰ ਉਹੀ ਕਹਿਓ, ਠੀਕ ਆ, ਪਰ ਜਦੋਂ ਤੁਹਾਡਾ ਪਸ਼ੂ ਕੋਈ ਵੀ ਕਰੜਾ ਗੋਹਾ ਕਰਦਾ ਵੀਰੇ, ਉਹ ਉਦੋਂ ਤੁਸੀਂ, ਹਾਂ, ਉਦੋਂ ਕਿਸੇ ਨਾਲ ਸਲਾਹ ਕਰਕੇ ਜਿਹੜੀ ਚੀਜ਼ ਤੁਹਾਨੂੰ ਕਹਿੰਦਾ ਬੰਦਾ, ਅਗਲਾ ਕਹਿੰਦਾ ਵੀ ਤਸੱਲੀ ਆ, ਉਹ ਚੀਜ਼ ਤੁਸੀਂ ਦਿਆ ਕਰੋ।
ਸਰਦਾ ਕੰਮ ਹੋਵੇ।
ਕਿਉਂਕਿ ਜਿਹੜਾ ਪਸ਼ੂ ਆ ਨਾ, ਪਸ਼ੂ ਮਸਾਂ ਬਣਦੇ ਆ ਵੀਰੇ। ਜਦੋਂ ਪਸ਼ੂ ਮਸਾਂ ਬਣਦੇ ਆ ਤੇ ਬਹੁਤ ਦੁੱਖ ਲੱਗਦਾ ਜਦੋਂ ਕੁਛ ਹੁੰਦਾ। ਡੇਲੀ ਵਾਂਗੂ ਇੰਨਾ ਬੰਨ ਦੀ ਪ੍ਰੋਬਲਮ ਆਈ ਜਾਂਦੀ ਹੈ, ਡੇਲੀ ਵਾਂਗੂ ਇੰਨੇ ਇੰਨੇ ਫੋਨ ਆਈ ਜਾਂਦੇ ਆ ਬੰਨ ਪਿੱਛੇ, ਠੀਕ ਹੈ, ਵੀ ਬਾਈ ਜੀ ਬੰਨ ਪੈ ਗਿਆ, ਬਾਈ ਬੰਨ ਪੈ ਗਿਆ, ਬੰਨ ਪੈ ਗਿਆ, ਠੀਕ ਹੈ। ਆਦੇ ਆ ਵੀ ਦੇਖੋ, ਦੇਖ ਸਕਦੇ ਆ ਨਾ, ਬਾਹਰੋਂ ਫੋਨ ਆਈ ਜਾਂਦੇ ਆ ਸਾਰੇ ਜਿਹੜੇ ਮੁੰਡੇ ਮਤਲਬ ਭਰਾ ਗਏ ਇੰਨਾ ਕੁ ਜ਼ਿਆਦਾ ਚਾਹੁੰਦੇ ਆ। ਤੇ ਮੈਨੂੰ ਮਤਲਬ ਕੱਲੇ ਬਾਹਰੋਂ ਬਾਹਰੋਂ ਮੇਰੇ ਫੋਨ 55 ਤੋਂ 60 ਫੋਨ ਹੋ ਗਏ ਹੁਣ ਐਵਰੇਜ ਹੀ ਹਰ ਮੁਲਕ ਦੇ ਵਿੱਚੋਂ, ਠੀਕ ਹੈ ਜੀ, ਜ਼ਿਆਦਾ ਮਤਲਬ ਕੈਨੇਡਾ ਦੇ ਵਿੱਚੋਂ ਆ, ਤਾਂ ਹਰ ਮੁਲਕ ਦੇ ਵਿੱਚੋਂ ਇੰਨੀ ਕੁ ਮੁਹੱਬਤ ਦਿੰਦੇ ਆ ਬਾਹਰਲੇ ਭਰਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਯਾਰ ਦੇਣ ਹੀ ਨਹੀਂ ਦੇ ਸਕਦਾ ਬਾਹਰਲੇ ਭਰਾਵਾਂ ਦਾ ਵੀ। ਦੇਖੋ ਆਪਣਾ ਹੁੰਦਾ ਕੀ ਆ, ਮਤਲਬ ਵੀ ਰਲ ਮਿਲ ਕੇ, ਹਨਾ, ਵੀ ਆਪਾਂ ਜਿਵੇਂ ਬਾਹਰਲੇ ਭਰਾਵਾਂ ਨੂੰ ਇਹ ਕਹੀਦਾ ਵੀ ਤੁਸੀਂ ਉੱਧਰ ਜਾ ਕੇ ਕਮਾਈ ਕਰੋ, ਕਮਾਈ ਕਰਕੇ ਆਪਾਂ ਵੱਡੇ ਵੱਡੇ ਫਾਰਮ ਬਣਾਈਏ, ਵੱਡੇ ਫਾਰਮ ਬਣਾ ਕੇ ਤੁਹਾਡਾ ਉੱਧਰਲਾ ਪੈਸਾ ਆਪਾਂ ਇੱਧਰ ਲਾਈਏ, ਇੱਧਰਲਾ ਲਾ ਕੇ ਨਾਲੇ ਆਪਾਂ ਰੁਜ਼ਗਾਰ ਦੇਵਾਂਗੇ ਆਪਦੇ ਪਿੰਡ ਦੇ ਬੰਦਿਆਂ ਨੂੰ।
ਬਿਲਕੁਲ ਜੀ, ਬਿਲਕੁਲ।
ਚੱਲ ਪਿੰਡ ਦੇ ਬੰਦੇ ਨਾ ਕਰਨਗੇ, ਇੰਡੀਆ ਦੇ ਬੰਦਿਆਂ ਨੂੰ ਤਾਂ ਰੁਜ਼ਗਾਰ ਦੇਵਾਂਗੇ ਨਾ।
ਚਾਰ ਚਾਰ ਬੰਦੇ ਪਿੰਡ ਦੇ ਕੰਮ ਮਿਲੂਗਾ।
ਪਿੰਡ ਦੇ ਬੰਦੇ ਦਾ ਕੰਮ ਕੁਮ ਕਰਨ ਨੂੰ ਹਟ ਗਏ, ਬਥੇਰੇ ਬੰਦੇ ਬਥੇਰੇ ਔਖੇ ਹੁੰਦੇ ਆ, ਐਂ ਜੀ ਭਈਏ ਨਹੀਂ ਆਉਣੇ ਚਾਹੀਦੇ ਪੰਜਾਬ ਚ, ਐ ਨਹੀਂ ਹੋਣਾ ਚਾਹੀਦਾ, ਪੰਜਾਬੀ ਵੀ ਦਾ ਕੰਮ ਕਰਨ ਨੂੰ ਤਾਂ ਗਏ। ਯਾਨੀ ਕਿ ਤੁਸੀਂ ਕਹਿਣ ਦਾ ਭਾਵ ਰੁਜ਼ਗਾਰ ਦੇ ਸਕਦੇ ਆ, ਆਪਦੇ ਸਾਰੇ ਪਰਿਵਾਰ ਨੂੰ ਰੁਜ਼ਗਾਰ ਦੇ ਸਕਦੇ ਆ। ਤਾਂ ਇਹ ਚੀਜ਼ਾਂ ਬਹੁਤ ਵਧੀਆ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।